ਮਲੇਰਕੋਟਲਾ ਦੇ ਕੁਰਾਨ ਸ਼ਰੀਫ ਬੇਅਦਬੀ ਮਾਮਲੇ ਵਿੱਚ ਦਿੱਲੀ ਤੋਂ ਆਪ ਵਿਧਾਇਕ ਨਰੇਸ਼ ਯਾਦਵ ਨੂੰ ਸੰਮਨ। ਸੰਗਰੂਰ ਪੁਲਿਸ ਨੇ ਮੰਗਲਵਾਰ ਨੂੰ ਪਟਿਆਲਾ 'ਚ ਪੇਸ਼ ਹੋਣ ਲਈ ਕਿਹਾ। ਉਧਰ ਚੰਡੀਗੜ੍ਹ ਵਿੱਚ ਨਰੇਸ਼ ਯਾਦਵ ਸਮੇਤ ਆਪ ਨੇਤਾਵਾਂ ਨੇ ਪੰਜਾਬ ਦੇ ਡੀਜੀਪੀ ਨਾਲ ਮੁਲਾਕਾਤ ਕਰਕੇ ਹਰ ਜਾਂਚ ਵਿੱਚ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਡੀਜੀਪੀ ਸੁਰੇਸ਼ ਅਰੋੜਾ ਨੇ ਕਿਹਾ, ਮਾਮਲੇ ਦੀ ਹੋਵੇਗੀ ਨਿਰਪੱਖ ਜਾਂਚ।
डी जी पी महोदय से मुलाकात हुई और उनसे बहुत साफ तौर पे हमने कहा कि आम आदमी पार्टी नफरत की राजनीति में यकीन नहीं करती। हम किसी धर्म ग्रंथ की बेअदबी के लिए कहेंगे, ऐसा सपने में भी सोचना पाप है हमारे लिए।
देखो, ऐसा है कि उन्होंने अपना कंसर्न शो किया for fair investigation and I have assured them that we will definitely conduct fair and impartial investigation.
ਆਪ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਮਲੇਰਕੋਟਲਾ ਪਹੁੰਚਣ ਤੇ ਵਿਰੋਧੀ ਪਾਰਟੀਆਂ ਕਰ ਸਕਦੀਆਂ ਨੇ ਵਿਰੋਧ ਪ੍ਰਦਰਸ਼ਨ। ਪ੍ਰਸ਼ਾਸਨ ਨੇ ਸ਼ਾਂਤਮਈ ਪ੍ਰਦਰਸ਼ਨਾਂ ਦੀ ਇਜਾਜ਼ਤ ਦਿੱਤੀ। ਕੁਰਾਨ ਸ਼ਰੀਫ ਬੇਅਦਬੀ ਮਾਮਲੇ 'ਚ ਆਪ ਵਿਧਾਇਕ ਦਾ ਨਾਮ ਗੁੰਜਣ ਕਰਕੇ ਹੋ ਸਕਦਾ ਹੈ ਕੇਜਰੀਵਾਲ ਦਾ ਵਿਰੋਧ। ਪੰਜਾਬ ਦੌਰੇ ਦੇ ਦੂਜੇ ਦਿਨ ਗੁਰਦਾਸਪੁਰ ਤੇ ਜਲੰਧਰ ਜਾਣ ਬਾਅਦ ਸ਼ਾਮ ਨੂੰ ਪਹੁੰਚਣਗੇ ਮਲੇਰਕੋਟਲਾ। ਮੁਰਥਲ ਗੈਂਗਰੇਪ ਮਾਮਲੇ ਵਿੱਚ ਵਿਸ਼ੇਸ਼ ਜਾਂਚ ਟੀਮ ਨੇ ਹਾਈ ਕੋਰਟ ਵਿੱਚ ਸੌਂਪੀ ਸੀਲਬੰਦ ਰਿਪੋਰਟ। ਹਰਿਆਣਾ ਸਰਕਾਰ ਨੇ ਸਟੇਟਸ ਰਿਪੋਰਟ ਦੇਣ ਲਈ ਮੰਗਿਆ ਹੋਰ ਸਮਾਂ। ਮਾਮਲੇ ਦੀ ਅਗਲੀ ਸੁਣਵਾਈ ਤੇਈ ਜੁਲਾਈ ਨੂੰ। ਅੰਮ੍ਰਿਤਸਰ ਦੇ ਵੇਰਕਾ ਵਿੱਚ ਹੋਏ ਅਕਾਲੀ ਲੀਡਰ ਮੁਖਜੀਤ ਸਿੰਘ ਮੁੱਖਾ ਐਨਕਾਊਂਟਰ ਮਾਮਲੇ ਤੇ ਸੁਣਵਾਈ ਅੱਜ। ਮਾਮਲੇ ਦੀ ਜਾਂਚ ਲਈ ਬਣਾਈ ਵਿਸ਼ੇਸ਼ ਜਾਂਚ ਟੀਮ ਨੇ ਹਾਈ ਕੋਰਟ ਵਿੱਚ ਪੇਸ਼ ਕਰਨੀ ਹੈ ਆਪਣੀ ਰਿਪੋਰਟ। ਸੋਲਾਂ ਜੂਨ ਦੋ ਹਜ਼ਾਰ ਪੰਦਰਾਂ ਦੀ ਸ਼ਾਮ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਭੁਲੇਖੇ ਪੁਲਿਸ ਨੇ ਕੀਤਾ ਸੀ ਅਕਾਲੀ ਆਗੂ ਮੁਖਜੀਤ ਮੁੱਖਾ ਦਾ ਐਨਕਾਊਂਟਰ। ਉੱਤਰਾਖੰਡ ਵਿੱਚ ਭਾਰੀ ਮੀਂਹ ਕਾਰਨ ਬਦਰੀਨਾਥ ਅਤੇ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਪ੍ਰਭਾਵਿਤ। ਮਲਬਾ ਡਿੱਗਣ ਤੇ ਸੜਕਾਂ ਟੁੱਟਣ ਕਾਰਨ ਨਗਰਾਸੂ ਕੋਲੋਂ ਰਸਤਾ ਬੰਦ। ਜੰਗਲ ਦੇ ਰਸਤੇ ਯਾਤਰਾ ਪੂਰੀ ਕਰਨ ਲਈ ਮਜਬੂਰ ਸ਼ਰਧਾਲੂ। ਪ੍ਰਸ਼ਾਸਨ ਕਰ ਰਿਹਾ ਰਸਤਾ ਸਾਫ਼ ਕਰਵਾਉਣ ਦੀ ਕੋਸ਼ਿਸ਼।